ਸਤਿ ਸ਼੍ਰੀ ਅਕਾਲ ਜੀ, ਜੁੜ ਗਏ ਹੋ ਮੌਸਮ ਦੀ ਵੈਦਰ ਚੈਨਲ ਦੇ ਨਾਲ। ਇਸ ਵੇਲੇ ਸਵੇਰ ਦੇ 10 ਵੱਜ ਰਹੇ ਨੇਗੇ, 4 ਸਤੰਬਰ 2025। ਹੜ੍ਹਾਂ ਦੇ ਇਸ ਦੌਰ ਦੇ ਵਿੱਚ ਇੱਕ ਕੀੜੀ ਮਾਤਰ ਥੋੜ੍ਹੀ ਜਿਹੀ ਰਾਹਤ ਦੀ ਖਬਰ ਮਿਲੀ ਆ, ਉਹ ਮਿਲੀ ਆ ਹਰੀਕੇ ਹੈੱਡ ਤੋਂ, ਜਿੱਥੋਂ ਕਿ ਪਿਛਲੇ 3-4 ਦਿਨਾਂ ਤੋਂ ਜਿਹੜਾ ਪਾਣੀ ਸੀਗਾ ਉਹ ਅੱਗੇ ਸਤਲੁਜ ਦੇ ਵਿੱਚ 3,30,000 ਕਿਊਸਕ ਨੂੰ ਪਾਰ ਕੀਤਾ ਹੋਇਆ ਸੀਗਾ, ਉਹਦੇ ਵਿੱਚ ਥੋੜ੍ਹਾ ਜਿਹਾ ਘਟਾਓ ਆਇਆ। ਕਹਿਣ ਤੋਂ ਭਾਵ ਕੱਲ੍ਹ ਸ਼ਾਮ ਤੱਕ ਹਰੀਕੇ ਹੈੱਡ ਤੱਕ ਜਿਹੜਾ ਪਾਣੀ ਪਹੁੰਚ ਰਿਹਾ ਸੀ ਸਤਲੁਜ ਤੇ ਬਿਆਸ ਦਾ ਮਿਲਾ ਕੇ, ਉਹ 3,47,000 ਕਿਊਸਕ ਤੋਂ ਥੋੜ੍ਹਾ ਉੱਪਰ ਪਹੁੰਚ ਰਿਹਾ ਸੀ, ਜਿਹੜਾ ਕਿ ਅੱਜ ਸਵੇਰੇ 9 ਵਜੇ ਤੱਕ 3,40,000 ਕਿਊਸਕ ਤੋਂ ਥੋੜ੍ਹਾ ਜਿਹਾ ਥੱਲੇ ਆ ਗਿਆ। ਇਸ ਕਰਕੇ ਹਰੀਕੇ ਹੈੱਡ ਤੋਂ ਜਿਹੜਾ ਅੱਗੇ ਪਾਣੀ ਛੱਡਿਆ ਜਾ ਰਿਹਾ ਹੈਗਾ ਸਤਲੁਜ ਦੇ ਵਿੱਚ, ਜਿਹੜਾ ਕਿ ਫਿਰੋਜ਼ਪੁਰ ਨੂੰ ਤੇ ਫਾਜ਼ਿਲਕਾ ਨੂੰ ਪ੍ਰਭਾਵਿਤ ਕਰ ਰਿਹਾ ਹੈਗਾ ਜ਼ਿਲ੍ਹਿਆਂ ਨੂੰ, ਉਹ ਜਿਹੜਾ ਬੀਤੇ ਕੱਲ੍ਹ ਸ਼ਾਮ ਤੱਕ 3,30,000 ਕਿਊਸਕ ਤੋਂ ਥੋੜ੍ਹਾ ਜਿਹਾ ਜ਼ਿਆਦਾ ਸੀਗਾ, ਉਹ ਅੱਜ ਘਟ ਕੇ 3,23,000 ਕਿਊਸਕ ਤੋਂ ਥੱਲੇ ਆ ਗਿਆ। ਉਮੀਦ ਹੈ ਕਿ ਸ਼ਾਮ ਹੁੰਦਿਆਂ ਹੁੰਦਿਆਂ ਇਹ ਹੋਰ ਡਾਊਨ ਪੈਂਦਾ ਜਾਣਾਗਾ, ਕਿਉਂਕਿ ਪਿੱਛੇ ਪਹਾੜਾਂ ਦੇ ਵਿੱਚ ਜਿਹੜਾ ਜਿੱਥੋਂ ਬਿਆਸ ਤੇ ਸਤਲੁਜ ਆਉਂਦੇ ਆ, ਉਹਨਾਂ ਖੇਤਰਾਂ ਦੇ ਵਿੱਚ ਰਾਤ ਕੋਈ ਖਾਸ ਮੀਂਹ ਨਹੀਂ ਪਿਆ। ਇਸ ਕਰਕੇ ਜਿਹੜਾ ਰੁੜ ਕੇ ਪਾਣੀ ਆਉਂਦਾ ਕਿਸੇ ਨਦੀ ਦਾ, ਕਿਸੇ ਚੋਅ ਦਾ, ਦਰਿਆਵਾਂ ਦੇ ਵਿੱਚ, ਉਹ ਉਸ ਪੱਧਰ ਤੱਕ ਨਹੀਂ ਆਇਆ। ਸਿਰਫ ਡੈਮਾਂ ਤੋਂ ਪਾਣੀ ਛੱਡਿਆ ਜਾ ਰਿਹਾ, ਭਾਖੜਾ ਡੈਮ ਤੋਂ ਤੇ ਜਿਹੜਾ ਪੌਂਗ ਡੈਮ ਤੋਂ, ਉਸ ਕਰਕੇ ਪਾਣੀ ਆ ਰਿਹਾ। ਪਰ ਜਿਵੇਂ ਜਿਵੇਂ ਹੁਣ ਬੇਈਆਂ ਦਾ ਪਾਣੀ, ਚੋਆਂ ਦਾ ਪਾਣੀ ਘਟਦਾ ਜਾਣਾ, ਤਾਂ ਡੈਮਾਂ ਦੇ ਪਾਣੀ ਦੇ ਨਾਲ ਇਹਦੇ ਵਿੱਚ ਵਾਧਾ ਨਹੀਂ ਹੋਣਾ, ਇਹ ਹੋਰ ਥੱਲੇ ਹੁੰਦਾ ਜਾਣਾ। ਤੇ ਉਮੀਦ ਕਰਦੇ ਹਾਂ ਕਿ ਅੱਜ ਸ਼ਾਮ ਤੱਕ ਜਾਂ ਕੱਲ੍ਹ ਸਵੇਰ ਤੱਕ ਇਹ ਪਾਣੀ ਜਿਹੜਾ ਹਰੀਕੇ ਹੈੱਡ ਤੇ ਇਸ ਵੇਲੇ 3,22,000, 23,000 ਕਿਊਸਕ ਦੇ ਕਰੀਬ ਅੱਗੇ ਨੂੰ ਛੱਡਿਆ ਜਾ ਰਿਹਾ ਹੈ, 3 ਲੱਖ ਕਿਊਸਕ ਦੇ ਕਰੀਬ ਸ਼ਾਮ ਹੁੰਦਿਆਂ ਹੁੰਦਿਆਂ ਆਉਣ ਦੇ ਆਸਾਰ ਬਣਦੇ ਜਾਪ ਰਹੇ ਨੇਗੇ। ਤੇ ਡੈਮਾਂ ਦਾ ਜ਼ਿਕਰ ਕਰ ਲਈਏ, ਭਾਖੜਾ ਡੈਮ ਜਿਹੜਾ ਕਿ ਨੱਕੋ ਨੱਕ ਭਰਿਆ ਹੋਇਆ, ਅੱਜ ਸਵੇਰੇ 6 ਵਜੇ 1678.97 ਫੁੱਟ ਤੇ ਪਹੁੰਚ ਗਿਆ, ਯਾਨੀ ਕਿ ਲਗਭਗ 1600 ਜਿਹੜਾ ਇਹ 79 ਪੁਆਇੰਟ ਤੇ ਪਹੁੰਚ ਗਿਆ। 1680 ਇਹਦੀ ਰੈੱਡ ਲਾਈਨ ਆ ਤੇ ਇਹਦੇ ਵਿੱਚ ਪਿੱਛੋਂ ਪਾਣੀ ਜਿਹੜਾ ਆ ਰਿਹਾ ਉਹ 95,000 ਕਿਊਸਕ ਤੋਂ ਥੋੜ੍ਹਾ ਜਿਹਾ ਜ਼ਿਆਦਾ ਆ ਰਿਹਾ। ਬੀਤੀ ਕੱਲ੍ਹ ਸ਼ਾਮ ਤੱਕ 98,000 ਕਿਊਸਕ ਤੱਕ ਆ ਰਿਹਾ ਸੀ। ਪਿੱਛੋਂ ਆਉਣ ਵਾਲਾ ਪਾਣੀ ਹੌਲੀ ਹੌਲੀ ਘਟ ਰਿਹਾ ਹੈਗਾ। ਤੇ ਜਿਹੜਾ ਪਾਣੀ ਬੀਤੇ ਕੱਲ੍ਹ 75,000 ਕਿਊਸਕ ਅੱਗੇ ਸਤਲੁਜ ਛੱਡਿਆ ਜਾ ਰਿਹਾ ਸੀ, ਉਹ ਘਟਾ ਕੇ ਜਿਹੜਾ 73-74,000 ਕਿਊਸਕ ਦੇ ਕਰੀਬ ਕੀਤਾ ਗਿਆ। ਪੌਂਗ ਡੈਮ ਤੋਂ ਜਿਹੜਾ ਪਾਣੀ ਬਿਆਸ ਦਰਿਆ ਦੇ ਵਿੱਚ ਛੱਡਿਆ ਗਿਆ ਹੈਗਾ, ਪਹਿਲਾਂ ਪੌਂਗ ਡੈਮ ਦਾ ਲੈਵਲ ਦੀ ਗੱਲ ਕਰ ਲਈਏ ਤਾਂ ਲੈਵਲ ਪੌਂਗ ਡੈਮ ਦਾ 1394 ਫੁੱਟ ਦੇ ਕਰੀਬ ਆ, 1390 ਉਹਦੀ ਜਿਹੜੀ ਰੈੱਡ ਲਾਈਨ ਆ। ਤੇ ਪੌਂਗ ਡੈਮ ਤੋਂ ਜਿਹੜਾ ਬਿਆਸ ਦੇ ਵਿੱਚ ਪਾਣੀ ਛੱਡਿਆ ਜਾ ਰਿਹਾ ਸੀਗਾ, ਉਹ ਬੀਤੇ ਕੱਲ੍ਹ 94,000 ਕਿਊਸਕ ਛੱਡਿਆ ਜਾ ਰਿਹਾ ਸੀ, ਅੱਜ ਵਧਾ ਕੇ ਉਹ 99,000 ਕਿਊਸਕ ਕੀਤਾ ਗਿਆ, ਕਿਉਂਕਿ ਪਿੱਛੋਂ ਕੱਲ੍ਹ ਕਾਫੀ ਜ਼ਿਆਦਾ ਪਾਣੀ ਆਇਆ ਪੌਂਗ ਡੈਮ ਦੇ ਵਿੱਚ। ਕੱਲ੍ਹ ਤਾਂ 2 ਲੱਖ ਕਿਊਸਕ ਦੇ ਕਰੀਬ ਵੀ, 1.5 ਲੱਖ ਕਿਊਸਕ ਦੇ ਕਰੀਬ ਆਇਆ ਸੀ। ਕੱਲ੍ਹ ਸ਼ਾਮ ਜਿਹੜਾ 1.25 ਲੱਖ ਕਿਊਸਕ ਦੇ ਕਰੀਬ ਪਾਣੀ ਪੌਂਗ ਡੈਮ 'ਚ ਆ ਰਿਹਾ ਸੀ, ਅੱਜ ਘਟ ਕੇ ਉਹ 1 ਲੱਖ ਕਿਊਸਕ ਦੇ ਕਰੀਬ ਰਹਿ ਗਿਆ। ਹੁਣ ਦੋਨੇ ਸਥਿਤੀਆਂ ਸਮਝਣ ਵਾਲੀਆਂ ਨੇ। ਭਾਖੜਾ ਡੈਮ ਦੇ ਵਿੱਚ ਪਾਣੀ ਅੱਜ ਸਵੇਰੇ 95,000 ਕਿਊਸਕ ਆ ਰਿਹਾ, ਛੱਡਿਆ ਜਾ ਰਿਹਾ 73-74,000 ਕਿਊਸਕ। ਜੇ ਪਹਾੜਾਂ 'ਚ ਮੀਂਹ ਨਹੀਂ ਪੈਂਦਾ ਤਾਂ ਦੁਪਹਿਰ ਤੱਕ, ਸ਼ਾਮ ਤੱਕ ਜਿਹੜਾ ਪਿੱਛੋਂ 95,000 ਕਿਊਸਕ ਆ ਰਿਹਾ, ਉਹ ਘਟ ਕੇ 85,000, 85,000 ਕਿਊਸਕ ਰਹਿ ਸਕਦਾ। ਸੋ ਜਿੰਨਾ ਆ ਰਿਹਾ ਓਨਾ ਕੁ ਅੱਗੇ ਛੱਡਿਆ ਜਾ ਰਿਹਾ, ਰੇਸ਼ੋ ਜੀ ਮੇਨਟੇਨ ਹੋ ਸਕਦੀ ਹੈ। ਇਸੇ ਤਰ੍ਹਾਂ ਪੌਂਗ ਡੈਮ ਦੇ ਵਿੱਚ ਪਿੱਛੋਂ ਲੱਖ ਕਿਊਸਕ ਪਾਣੀ ਆ ਰਿਹਾ, ਅੱਗੇ 99,000 ਛੱਡਿਆ ਜਾ ਰਿਹਾ। ਜੇਕਰ ਪਹਾੜਾਂ ਦੇ ਵਿੱਚ ਬੀਤੇ ਕੱਲ੍ਹ ਪਰਸੋਂ ਵਾਂਗ ਮੀਂਹ ਨਹੀਂ ਪੈਂਦਾ ਤਾਂ ਜਿਹੜਾ ਪਿੱਛੋਂ ਲੱਖ ਕਿਊਸਕ ਆ ਰਿਹਾ, ਉਹ ਘਟ ਕੇ 90,000, 80,000, ਹੋ ਸਕਦਾ 70,000 ਤੇ ਵੀ ਆ ਸਕਦਾ, ਤੇ ਜਿਹੜਾ ਅੱਗੇ 99,000 ਛੱਡਿਆ ਜਾ ਰਿਹਾ, ਉਹਦੇ ਨਾਲ ਡੈਮ ਹੌਲੀ ਹੌਲੀ ਨੀਵਾਂ ਹੋਣਾ ਸ਼ੁਰੂ ਹੋ ਸਕਦਾਗਾ। ਓਵਰਆਲ ਇਹ ਕਹਿ ਸਕਦੇ ਹਾਂ ਕਿ ਸਥਿਤੀ ਹਾਲੇ ਵੀ ਨਾਜ਼ੁਕ ਬਣੀ ਹੋਈ ਹੈ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਹੈਗੀਆਂ, ਪਰ ਅਗਲੇ 4-5 ਦਿਨਾਂ ਦੇ ਦੌਰਾਨ ਪਹਾੜਾਂ ਦੇ ਵਿੱਚ ਕੋਈ ਵੱਡੇ ਪੱਧਰ ਤੇ ਭਾਰੇ ਮੀਂਹ ਪੈਣ ਦੇ ਆਸਾਰ ਨਹੀਂ ਹੈਗੇ ਤੇ ਜ਼ਮੀਨੀ ਪੱਧਰ ਤੇ ਵੀ ਮਾਝਾ, ਦੁਆਬਾ, ਪੁਆਧ ਇਹਨਾਂ ਖੇਤਰਾਂ ਦੇ ਵਿੱਚ ਕੋਈ ਵੱਡੇ ਪੱਧਰ ਤੇ ਮੀਂਹ ਪੈਣ ਦੇ ਆਸਾਰ ਨਹੀਂ ਹੈਗੇ। ਸੋ ਜਿਹੜਾ ਇਹ ਡੈਮਾਂ ਦਾ ਪਾਣੀ ਹੌਲੀ ਹੌਲੀ ਕੰਟਰੋਲ ਕੀਤਾ ਜਾ ਸਕਦਾ, ਇਦਾਂ ਦੀ ਆਸ ਉਮੀਦ ਹੈਗੀ ਆ, ਪਰ ਜ਼ਿਲ੍ਹਾ ਫਾਜ਼ਿਲਕਾ ਦੇ ਵਿੱਚ ਹਜੇ ਕਾਫੀ ਦਿਨ ਕੋਈ ਰਾਹਤ ਮਿਲਣ ਦੇ ਆਸਾਰ ਨਹੀਂ ਹੈਗੇ। ਅੱਜ ਵੀ ਜਿਹੜਾ ਮਾਨਸਾ, ਸੰਗਰੂਰ, ਮਲੇਰਕੋਟਲਾ ਤਾਂ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਤੇ ਇਹਨਾਂ ਨਾਲ ਲੱਗਦੇ ਜ਼ਿਲ੍ਹਿਆਂ ਦੇ ਵਿੱਚ ਮੀਂਹ ਪੈ ਰਿਹਾ, ਜਿਹੜਾ ਕਿ ਹੌਲੀ ਹੌਲੀ ਫਤਿਹਗੜ੍ਹ ਸਾਹਿਬ ਤੇ ਲੁਧਿਆਣੇ ਜ਼ਿਲ੍ਹੇ ਵੱਲ ਨੂੰ ਵੱਧ ਰਿਹਾ, ਪਰ ਇਹ ਹਲਕੇ ਤੋਂ ਦਰਮਿਆਨਾ ਮੀਂਹ ਆ। ਕਿਤੇ ਕਿਤੇ ਹੈਗਾ ਕੁਝ ਤਹਿਸੀਲਾਂ ਦੇ ਵਿੱਚ ਜਿੱਥੇ ਭਾਰੀ ਆ, ਤੇ ਪਹਾੜਾਂ ਦੇ ਵਿੱਚ ਕੋਈ ਖਾਸ ਉਮੀਦ ਆਉਣ ਵਾਲੇ ਦਿਨਾਂ ਦੇ ਦੌਰਾਨ ਨਹੀਂ ਹੈਗੀ। ਆਸ ਇਹ ਆ, ਉਮੀਦ ਇਹ ਆ ਕਿ ਅੱਜ 24 ਘੰਟਿਆਂ ਬਾਅਦ ਥੋੜ੍ਹੀ ਕੋਈ ਹੋਰ ਰਾਹਤ ਦੀ ਖਬਰ ਮਿਲਣ ਨੂੰ ਮਿਲੂਗੀ।